ਕਰੋ ਕਿਰਪਾ ਗੋਪਾਲ ਗੋਬਿੰਦ।
ਕਾ ਨਰ ਆਪਣੋ ਜਨਮ ਗਵਾਵੈ, ਮਾਇਆ ਮਦ ਬਿਖਿਆ ਰਸ ਰਚਿਓ।
ਸੰਤਾ ਸੇਤੀ ਰੰਗ ਨਾ ਲਾਏ, ਸਾਕਤ ਸੰਗ ਵੀ ਕਰਮ ਕਮਾਏ, ਦੋ ਲਬ ਦੇ ਕੋਈ ਅਗਿਆਨੀ।
ਜਦੋਂ ਕੰਪੀਟੀਸ਼ਨ ਖਤਮ ਹੋ ਜਾਂਦੇ ਨੇ ਤੇ ਉਹਨਾਂ ਦੀ ਜਰਨੀ ਖਤਮ ਹੋ ਜਾਂਦੀ ਹੈ। ਅਸੀਂ ਕੋਸ਼ਿਸ਼ ਇਹ ਕਰ ਰਹੇ ਹਾਂ ਕਿ ਇਹਨਾਂ ਦੀ ਜਰਨੀ 31 ਰਾਗਾਂ ਦੇ ਐਂਡ ਤੱਕ ਤੁਰੇ।
ਜੋ ਤੁਸੀਂ ਇੱਥੇ ਕੁਆਲਿਟੀ ਪੈਦਾ ਕਰ ਦਿੱਤੀ ਹੈ, ਇੱਕ ਟਕਸਾਲ ਵਾਂਗੂ ਤੁਸੀਂ ਆਪਣੇ ਬੱਚਿਆਂ ਨੂੰ ਸੁਰੀਲੇ ਬਣਾ ਦਿੱਤਾ ਹੈ।
ਇਸ ਕੰਪੀਟੀਸ਼ਨ ਦਾ ਇੱਕੋ ਇੱਕ ਮਕਸਦ ਹੈ ਕਿ ਅਸੀਂ ਬੱਚਿਆਂ 'ਚ, ਵੱਡਿਆਂ 'ਚ ਗੁਰਮਤਿ ਸੰਗੀਤ ਦਾ ਪ੍ਰਚਾਰ ਕਰ ਸਕੀਏ।
ਜੇ ਬੱਚੇ ਕੀਰਤਨ ਨਾਲ, ਗੁਰਮਤਿ ਨਾਲ ਜੁੜ ਜਾਣ, ਤਾਂ ਇਸ ਤੋਂ ਵੱਡੀ ਹੋਰ ਦਾਤ ਕੀ ਮਿਲ ਸਕਦੀ ਹੈ ਗੁਰੂ ਕੋਲ?
ਬਾਹਰਲੇ ਮੁਲਕਾਂ ਦੇ ਵਿੱਚ ਬੱਚਿਆਂ ਨੂੰ ਆਪਣੇ ਧਰਮ ਅਤੇ ਗੁਰਬਾਣੀ ਦੇ ਨਾਲ ਜੋੜਨ ਲਈ ਰਾਗ ਨਾਦ ਗੁਰਮਤਿ ਸੰਗੀਤ ਫਾਊਂਡੇਸ਼ਨ ਦੇ ਵੱਲੋਂ ਦੂਸਰਾ ਸਾਲਾਨਾ ਕੀਰਤਨ ਅਤੇ ਤੰਤੀ ਸਾਜ਼ ਮੁਕਾਬਲਾ ਕਰਵਾਇਆ ਗਿਆ। ਇਸ ਪ੍ਰਤੀਯੋਗਤਾ ਦੇ ਵਿੱਚ ਵੱਖ-ਵੱਖ ਉਮਰ ਵਰਗ ਦੇ ਬੱਚਿਆਂ ਵੱਲੋਂ ਸੋਲੋ ਕੀਰਤਨ, ਤਬਲਾ ਅਤੇ ਗਰੁੱਪ ਕੀਰਤਨ ਦੇ ਵਿੱਚ ਆਪਣੀ ਕਲਾ ਦਾ ਸ਼ਾਨਦਾਰ ਪ੍ਰਦਰਸ਼ਨ ਦਿੱਤਾ ਗਿਆ। ਖਾਸ ਗੱਲ ਇਹ ਰਹੀ ਕਿ ਗੁਰਮਤਿ ਸੰਗੀਤ ਦੇ ਪ੍ਰਚਾਰ ਅਤੇ ਪ੍ਰਸਾਰ ਦੇ ਲਈ ਡਾਕਟਰ ਗੁਰਨਾਮ ਸਿੰਘ ਜੀ ਅਤੇ ਗਿਆਨੀ ਸੁਰਜੀਤ ਸਿੰਘ ਨੂੰ ਲਾਈਫ ਟਾਈਮ ਅਚੀਵਮੈਂਟ ਅਵਾਰਡ ਦੇ ਨਾਲ ਸਨਮਾਨਿਤ ਕੀਤਾ ਗਿਆ। ਵੱਖ-ਵੱਖ ਉਮਰ ਵਰਗ ਦੀਆਂ ਸ਼੍ਰੇਣੀਆਂ ਦੇ ਵਿੱਚ ਜੇਤੂ ਰਹੇ ਬੱਚਿਆਂ ਨੂੰ ਇਨਾਮਾਂ ਦੇ ਨਾਲ ਸਨਮਾਨਿਤ ਵੀ ਕੀਤਾ ਗਿਆ। ਬਾਹਰਲੇ ਮੁਲਕਾਂ ਵਿੱਚ ਬੱਚਿਆਂ ਨੂੰ ਆਪਣੇ ਧਰਮ ਅਤੇ ਗੁਰਮਤਿ ਸੰਗੀਤ ਦੇ ਨਾਲ ਜੋੜਨ ਦੇ ਲਈ ਵੱਖ-ਵੱਖ ਤਰ੍ਹਾਂ ਦੇ ਉਪਰਾਲੇ ਸਮੇਂ-ਸਮੇਂ ਤੇ ਕੀਤੇ ਜਾਂਦੇ ਹਨ। ਇਸੇ ਲੜੀ ਦੇ ਤਹਿਤ ਨਿਊ ਜਰਸੀ ਦੇ ਵਿੱਚ ਵੱਡੀ ਗਿਣਤੀ ਵਿੱਚ ਬੱਚੇ ਤੰਤੀ ਸਾਜ਼ਾਂ ਦੇ ਨਾਲ ਕੀਰਤਨ ਕਰਨ ਦੇ ਵਿੱਚ ਮੁਹਾਰਤ ਹਾਸਲ ਕਰ ਚੁੱਕੇ ਹਨ, ਜਿਸ ਦਾ ਸਿਹਰਾ ਮਨਪ੍ਰੀਤ ਸਿੰਘ ਅਤੇ ਉਸਤਾਦ ਰਘਵੀਰ ਸਿੰਘ ਹੋਣਾਂ ਨੂੰ ਜਾਂਦਾ ਹੈ। ਪਿਛਲੇ 15 ਸਾਲਾਂ ਦੇ ਵਿੱਚ ਸਖਤ ਮਿਹਨਤ ਦੇ ਨਾਲ ਇਹਨਾਂ ਨੇ ਬੱਚਿਆਂ ਦੇ ਵਿੱਚ ਗੁਰਮਤਿ ਸੰਗੀਤ ਅਤੇ ਰਾਗਾਂ ਦੇ ਵਿੱਚ ਕੀਰਤਨ ਕਰਨ ਦੀ ਚੇਟਕ ਪੈਦਾ ਕੀਤੀ ਅਤੇ ਬੱਚੇ ਇਹਨਾਂ ਦੇ ਦੱਸੇ ਮਾਰਗਾਂ ਰਾਹੀਂ ਗੁਰਮਤਿ ਸੰਗੀਤ ਵਿੱਚ ਪਰਪੱਕ ਹੁੰਦੇ ਜਾ ਰਹੇ ਹਨ। ਇਸ ਲੜੀ ਨੂੰ ਅੱਗੇ ਤੋਰਦੇ ਹੋਏ ਕਈ ਸੰਸਥਾਵਾਂ ਗੁਰਮਤਿ ਸੰਗੀਤ ਨੂੰ ਪ੍ਰਫੁੱਲਤ ਕਰਨ ਦੇ ਲਈ ਨਿਊ ਜਰਸੀ ਦੇ ਵਿੱਚ ਬਣੀਆਂ ਹੋਈਆਂ ਨੇ। ਇਸੇ ਤਰ੍ਹਾਂ ਦੀ ਇੱਕ ਸੰਸਥਾ ਹੈ ਰਾਗ ਨਾਦ ਗੁਰਮਤਿ ਸੰਗੀਤ ਫਾਊਂਡੇਸ਼ਨ, ਜਿਸ ਵੱਲੋਂ ਪਿਛਲੇ ਦਿਨੀ ਆਪਣਾ ਦੂਸਰਾ ਸਾਲਾਨਾ ਕੀਰਤਨ ਅਤੇ ਤੰਤੀ ਸਾਜ਼ਾਂ ਦਾ ਮੁਕਾਬਲਾ ਕਰਵਾਇਆ ਗਿਆ।
ਗੋਬਿੰਦ।
ਕੀਰਤ ਪ੍ਰਭ ਕੀ ਗਾਉ ਮੇਰੀ ਰਸਨਾ, ਕੀਰਤ ਪ੍ਰਭ ਕੀ ਗਾਉ ਮੇਰੀ ਰਸਨਾ।
ਇਸ ਪ੍ਰਤੀਯੋਗਤਾ ਵਿੱਚ ਬੱਚਿਆਂ ਦੇ ਵੱਖ-ਵੱਖ ਉਮਰ ਵਰਗ ਦੇ ਵਿੱਚ ਸੋਲੋ ਤਬਲਾ, ਸੋਲੋ ਤੰਤੀ ਸਾਜ਼, ਸੋਲੋ ਕੀਰਤਨ ਅਤੇ ਗਰੁੱਪ ਕੀਰਤਨ ਦੇ ਮੁਕਾਬਲੇ ਕਰਵਾਏ ਗਏ।
ਕਾ ਨਰ ਆਪਣੋ ਜਨਮ ਗਵਾਵੈ, ਮਾਇਆ ਮਦ ਬਿਖਿਆ ਰਸ ਰਚਿਓ।
ਸੰਤਾ ਸੇਤੀ ਰੰਗ ਨਾ ਲਾਏ, ਸਾਕਤ ਸੰਗ ਵੀ ਕਰਮ ਕਮਾਏ। ਦੋ ਲਬ ਦੇ ਕੋਈ ਅਗਿਆਨੀ।
ਐਸੇ ਗੁਰ ਕੋ ਬਲ ਬਲ ਜਾਈਐ, ਆਪ ਮੁਕਤ ਮੋਹਿ ਤਾਰੈ। ਆਪ ਮੁਕਤ ਮੋਹਿ ਤਾਰੈ। ਨਾਰਾਇਣ ਨਰਪਤ ਨਮਸਕਾਰ।
ਵੱਖ-ਵੱਖ ਉਮਰ ਵਰਗ ਜੇਤੂ ਰਹੇ ਬੱਚਿਆਂ ਦੀ ਹੌਸਲਾ ਅਫਜ਼ਾਈ ਲਈ ਇਨਾਮਾਂ ਦੇ ਨਾਲ ਸਨਮਾਨਿਤ ਕੀਤਾ ਗਿਆ।
ਇਸ ਪ੍ਰੋਗਰਾਮ ਦੌਰਾਨ ਪ੍ਰਬੰਧਕਾਂ ਵੱਲੋਂ ਹੋਏ ਪ੍ਰੋਗਰਾਮ ਦੀ ਜਾਣਕਾਰੀ ਗਲੋਬਲ ਪੰਜਾਬ ਰਾਹੀਂ ਸਾਂਝੀ ਕੀਤੀ ਗਈ।
ਅਸੀਂ ਕੋਸ਼ਿਸ਼ ਕੀਤੀ ਹੈ ਕਿ ਇਸ ਪ੍ਰੋਗਰਾਮ ਦੇ ਵਿੱਚ, ਇਸ ਕੰਪੀਟੀਸ਼ਨ ਦੇ ਵਿੱਚ ਅਸੀਂ ਜਸਟ ਐਂਡ ਫੇਅਰ ਰੂਲ ਰੱਖੀਏ ਜੀ। ਸੋ ਇਸ ਤੋਂ ਪਹਿਲੋਂ ਪਿਛਲੇ ਸਾਲ ਤੱਕ ਫਸਟ, ਸੈਕਿੰਡ, ਥਰਡ ਤੱਕ ਹੀ ਸਿਰਫ ਸਾਡਾ ਜਿਹੜੇ ਰਿਜ਼ਲਟ ਸੀਗੇ ਉਹ ਹੁੰਦੇ ਸੀ। ਅਸੀਂ ਨੋਟਿਸ ਕੀਤਾ ਕਾਫੀ ਪੇਰੈਂਟਸ ਦੇ ਵਿੱਚ ਤੇ ਬੱਚਿਆਂ ਦੇ ਵਿੱਚ ਇਸ ਚੀਜ਼ ਦੀ ਉਸ ਤੋਂ ਬਾਅਦ ਇੰਪੈਕਟ, ਨੈਗੇਟਿਵ ਇੰਪੈਕਟ ਜ਼ਿਆਦਾ ਤੇ ਪੋਜ਼ੀਟਿਵ ਘੱਟ। ਸੋ ਗੁਰੂ ਦੀ ਨਜ਼ਰ ਦੇ ਵਿੱਚ ਜਿਹੜੇ ਬੱਚੇ ਨੇ ਗੁਰੂ ਦੇ ਦਰਬਾਰ ਦੇ ਵਿੱਚ ਆ ਕੇ ਨਿਰਧਾਰਿਤ ਰਾਗ ਦੇ ਵਿੱਚ ਕੀਰਤਨ, ਨਿਰਧਾਰਿਤ ਰਾਗ ਦੇ ਵਿੱਚ ਤੰਤੀ ਸਾਜ਼, ਗੁਰਮਤਿ ਸੰਗੀਤ ਅਨੁਸਾਰ ਤਬਲੇ ਦੀ ਪੇਸ਼ਕਾਰੀ ਕੀਤੀ ਹੈ, ਉਹ ਸਾਰੇ ਜੇਤੂ ਨੇ। ਇੱਕ ਜੈਕਾਰਾ ਸਾਰੇ ਬੱਚਿਆਂ ਦੇ ਵਾਸਤੇ, ਬੋਲੇ ਸੋ ਨਿਹਾਲ। So it's not only about first, second, third, it could be about first 10 as well. ਪਹਿਲੇ 10 ਬੱਚਿਆਂ ਨੂੰ ਵੀ ਇਨਾਮ ਮਿਲ ਸਕਦਾ ਹੈ। ਪਿਆਰੀ ਸਾਧ ਸੰਗਤ ਜੀ, ਸਾਡੀ ਕੋਸ਼ਿਸ਼ ਇਹ ਹੈਗੀ ਹੈ ਕਿ ਹੋਰ ਕੰਪੀਟੀਸ਼ਨਸ ਵਾਕਣ ਜਦੋਂ ਬੱਚੇ ਗਰੁੱਪਾਂ ਦੇ ਵਿੱਚ ਕਰਦੇ ਜਾਂ ਕਿਤੇ ਹੋਰ ਕਰਦੇ ਨੇ, ਜਦੋਂ ਕੰਪੀਟੀਸ਼ਨ ਖਤਮ ਹੋ ਜਾਂਦੇ ਨੇ ਤੇ ਉਹਨਾਂ ਦੀ ਜਰਨੀ ਖਤਮ ਹੋ ਜਾਂਦੀ ਹੈ। ਅਸੀਂ ਕੋਸ਼ਿਸ਼ ਇਹ ਕਰ ਰਹੇ ਹਾਂ ਕਿ ਇਹਨਾਂ ਦੀ ਜਰਨੀ 31 ਰਾਗਾਂ ਦੇ ਐਂਡ ਤੱਕ ਤੁਰੇ।
ਇਸ ਕੰਪੀਟੀਸ਼ਨ ਦਾ ਇੱਕੋ ਇੱਕ ਮਕਸਦ ਹੈ ਕਿ ਅਸੀਂ ਬੱਚਿਆਂ 'ਚ, ਵੱਡਿਆਂ 'ਚ ਗੁਰਮਤਿ ਸੰਗੀਤ ਦਾ ਪ੍ਰਚਾਰ ਕਰ ਸਕੀਏ, ਤੰਤੀ ਸਾਜ਼ਾਂ ਦਾ ਪ੍ਰਚਾਰ ਕਰ ਸਕੀਏ, ਬੱਚਿਆਂ 'ਚ ਉਹ ਜਾਗਰੂਕਤਾ ਆਏ ਕਿ ਉਹ ਤੰਤੀ ਸਾਜ਼ਾਂ ਨੂੰ ਸਿੱਖ ਸਕਣ ਤੇ ਅੱਗੇ ਵੀ ਆਪਣੀ ਨੈਕਸਟ ਜਨਰੇਸ਼ਨ ਨੂੰ ਵੀ ਸਿਖਾ ਸਕਣ।
ਹੋਏ ਪ੍ਰੋਗਰਾਮ ਦੌਰਾਨ ਵਿਸ਼ੇਸ਼ ਗੱਲ ਇਹ ਰਹੀ ਕਿ ਗੁਰਮਤਿ ਸੰਗੀਤ ਨੂੰ ਅਮਰੀਕਾ ਦੇ ਵਿੱਚ ਪ੍ਰਫੁੱਲਤ ਕਰਨ ਦੇ ਲਈ ਆਪਣੇ ਵੱਡਮੁੱਲੇ ਯੋਗਦਾਨ ਲਈ ਪੰਜਾਬੀ ਯੂਨੀਵਰਸਿਟੀ ਵਾਲੇ ਡਾਕਟਰ ਗੁਰਨਾਮ ਸਿੰਘ ਜੀ ਅਤੇ ਗਿਆਨੀ ਸੁਰਜੀਤ ਸਿੰਘ ਜੀ ਹੋਣਾਂ ਨੂੰ ਲਾਈਫ ਟਾਈਮ ਅਚੀਵਮੈਂਟ ਅਵਾਰਡ ਦੇ ਕੇ ਸਨਮਾਨਿਤ ਵੀ ਕੀਤਾ ਗਿਆ।
40-50 ਸਾਲਾਂ ਵਿੱਚ ਜੋ ਦਾਸ ਨੇ ਵੇਖਿਆ ਹੈ, ਜੋ ਗੁਰਮਤਿ ਸੰਗੀਤ ਅਲੋਪ ਹੋ ਰਿਹਾ ਸੀ, ਹੈ ਸੀ, ਅਲੋਪ ਹੋ ਗਿਆ ਸੀ, ਕਿਧਰੇ ਕਿਧਰੇ ਸੁਣਨ ਨੂੰ ਮਿਲਦਾ ਸੀ, ਉਹ ਅੱਜ ਪ੍ਰਤੱਖ ਰੂਪ ਵਿੱਚ ਵੇਖ ਰਹੇ ਹਾਂ, ਉਹ ਫਿਰ ਪ੍ਰਗਟ ਹੋ ਗਿਆ ਹੈ। ਇਹ ਹੈ ਉਸਤਾਦਾਂ ਦੀ ਮਿਹਨਤ। ਸਾਡੇ ਉਸਤਾਦ ਰਘਬੀਰ ਸਿੰਘ ਜੀ, ਮਨਪ੍ਰੀਤ ਸਿੰਘ ਜੀ, ਡਾਕਟਰ ਸਾਹਿਬ ਜੀ, ਗੁਰਨਾਮ ਸਿੰਘ ਜੀ, ਜੋ ਇਹ ਬਹੁਤ ਵੱਡਾ ਕੰਮ ਕਰ ਰਹੇ ਹਨ। ਇਹ ਛੋਟੀ ਦਾਤ ਨਹੀਂ ਹੈ, ਕੀਰਤਨ ਨਿਰਮੋਲਕ ਹੀਰਾ ਹੈ।
ਜੇ ਬੱਚੇ ਕੀਰਤਨ ਨਾਲ, ਗੁਰਮਤਿ ਨਾਲ ਜੁੜ ਜਾਣ, ਤਾਂ ਇਸ ਤੋਂ ਵੱਡੀ ਹੋਰ ਦਾਤ ਕੀ ਮਿਲ ਸਕਦੀ ਹੈ ਗੁਰੂ ਕੋਲ? ਇਹ ਗੁਰੂ ਦੀ ਸਿੱਖਿਆ। ਮੈਂ ਸਮਝਦਾ ਕਿ ਉਹ ਇੱਕ ਯੁੱਗ ਫਿਰ ਬਦਲ ਗਿਆ ਹੈ। ਪਿੱਛੇ ਜਿਹੜਾ ਯੁੱਗ ਉਹ ਖਤਮ ਹੁੰਦਾ ਜਾ ਰਿਹਾ ਸੀ ਨਾ, ਹੁਣ ਫਿਰ ਪ੍ਰਗਟ ਹੋ ਗਿਆ ਹੈ ਗੁਰਮਤਿ ਸੰਗੀਤ ਦਾ। ਇਹ ਯੁੱਗ ਆਪ ਜੀ ਦੀ ਬਖਸ਼ਿਸ਼ ਨਾਲ, ਡਾਕਟਰ ਸਾਹਿਬ ਦੀ, ਜਿਨ੍ਹਾਂ ਨੇ ਇਹ ਲਾਗ ਫਿਰ ਦੁਬਾਰਾ ਸ਼ੁਰੂ ਕੀਤੀ, ਇਹਨਾਂ ਦੀ ਮਿਹਨਤ ਹੈ।
ਮੈਂ ਇਹਨਾਂ ਨੂੰ ਕਹਿਣਾ ਕਿ ਰਾਗ ਨਾਦ ਦਾ ਇਹ ਜੋ ਤੁਸੀਂ ਇੱਥੇ ਪ੍ਰੋਗਰਾਮ ਕੀਤਾ ਹੈ, ਇਹ ਸਾਰੇ ਥਰੂ ਆਊਟ ਦਾ ਵਰਲਡ ਵੇਖਿਆ ਜਾ ਰਿਹਾ। ਨਾਰਥ ਅਮਰੀਕਾ ਹੀ ਨਹੀਂ, ਯੂਕੇ, ਇੰਡੀਆ ਤੋਂ ਬਹੁਤ ਸਾਰੇ ਮੈਨੂੰ ਫੋਨ ਆਏ ਨੇ ਔਰ ਸਾਰੇ ਲੋਕ ਇਸ ਨੂੰ ਬਹੁਤ ਧਿਆਨ ਦੇ ਨਾਲ ਵੇਖ ਰਹੇ ਨੇ, ਕਿਉਂਕਿ ਇਸ ਦਾ ਜੋ ਆਮ ਕਰਕੇ ਜਿੰਨੇ ਵੀ ਕੰਪੀਟੀਸ਼ਨ ਹੋ ਰਹੇ ਨੇ ਜਾਂ ਜਿੰਨਾ ਵੀ ਗਾਇਆ ਜਾ ਰਿਹਾ ਹੈ, ਮੈਂ ਤੁਹਾਨੂੰ ਸਾਰੇ ਪੇਰੈਂਟਸ ਨੂੰ, ਸਾਰੇ ਉਸਤਾਦਾਂ ਨੂੰ ਇਸ ਗੱਲ ਦੀ ਮੁਬਾਰਕ ਦਿੰਦਾ ਕਿ ਜੋ ਸਰਦਾਰ ਜੰਗ ਪ੍ਰਤਾਪ ਸਿੰਘ ਹੋਰਾਂ ਨੇ ਕਿਹਾ ਕਿ ਜੋ ਤੁਸੀਂ ਇੱਥੇ ਕੁਆਲਿਟੀ ਪੈਦਾ ਕਰ ਦਿੱਤੀ ਹੈ, ਇੱਕ ਟਕਸਾਲ ਵਾਂਗੂ ਤੁਸੀਂ ਆਪਣੇ ਬੱਚਿਆਂ ਨੂੰ ਸੁਰੀਲੇ ਬਣਾ ਦਿੱਤਾ ਹੈ। ਔਰ ਜਿੰਨਾ ਇਹ ਆਪਣੇ ਉਸਤਾਦ ਮਨਪ੍ਰੀਤ ਸਿੰਘ ਜੀ, ਉਸਤਾਦ ਰਘਬੀਰ ਸਿੰਘ ਜੀ ਔਰ ਬਾਕੀ ਸਾਰੇ ਉਸਤਾਦਾਂ ਦੀ ਸੰਗਤ ਦੇ ਵਿੱਚ ਵਿਚਰ ਰਹੇ ਨੇ, ਔਰ ਖਾਸ ਤੌਰ ਤੇ ਉਹ ਪੇਰੈਂਟਸ, ਮੈਂ ਉਹਨਾਂ ਦੇ ਸਾਰੇ ਪੇਰੈਂਟਸ ਦੇ, ਗ੍ਰੈਂਡ ਪੇਰੈਂਟਸ ਦੇ ਚਰਨਾਂ ਵਿੱਚ ਸੀਸ ਰੱਖ ਕੇ ਉਹਨਾਂ ਦਾ ਜਿੰਨਾ thanks ਕਰਾਂ ਓਨਾ ਥੋੜ੍ਹਾ ਕਿ ਉਹਨਾਂ ਨੇ ਆਪਣੇ ਬੱਚਿਆਂ ਨੂੰ ਗੁਰਮਤਿ ਸੰਗੀਤ ਵਾਲੇ ਪਾਸੇ ਲਗਾਇਆ ਔਰ ਇਹ ਬਹੁਤ ਵੱਡੀ ਸਾਡੀ ਗੁਰੂ ਪਾਤਸ਼ਾਹ ਦੀ ਬਲੈਸਿੰਗ ਹੈ।
ਬੱਚਿਆਂ ਦੇ ਵਿੱਚ ਇਸ ਪ੍ਰਤੀਯੋਗਤਾ ਨੂੰ ਲੈ ਕੇ ਵਿਸ਼ੇਸ਼ ਉਤਸ਼ਾਹ ਪਾਇਆ ਗਿਆ, ਕਿਉਂਕਿ ਉਹਨਾਂ ਨੇ ਗੁਰਮਤਿ ਸੰਗੀਤ ਰਾਹੀਂ ਜੋ ਕੁਝ ਸਿੱਖਿਆ, ਉਹ ਪੇਸ਼ਕਾਰੀਆਂ ਦੌਰਾਨ ਦੱਸਣਾ ਚਾਹੁੰਦੇ ਹਨ ਅਤੇ ਹੋਰਨਾਂ ਲਈ ਪ੍ਰੇਰਣਾ ਦਾ ਸਰੋਤ ਬਣਦੇ ਨੇ। ਬਾਹਰਲੇ ਮੁਲਕਾਂ ਵਿੱਚ ਇਸ ਤਰ੍ਹਾਂ ਦੇ ਮੁਕਾਬਲੇ ਹੋਣਾ ਇੱਕ ਸ਼ਲਾਘਾਯੋਗ ਉਪਰਾਲਾ ਹੈ, ਕਿਉਂਕਿ ਇਸ ਤਰ੍ਹਾਂ ਦੇ ਸਮਾਗਮਾਂ ਦੇ ਵਿੱਚ ਬੱਚੇ ਆਪਣੇ ਪਰਿਵਾਰਾਂ ਸਮੇਤ ਜਦ ਸ਼ਾਮਲ ਹੁੰਦੇ ਨੇ ਤਾਂ ਉਹਨਾਂ ਦੇ ਵਿੱਚ ਗੁਰਮਤਿ ਸੰਗੀਤ ਪ੍ਰਤੀ ਰੁਚੀ ਹੋਰ ਵੀ ਡੂੰਘੀ ਅਤੇ ਪਕੇਰੀ ਹੁੰਦੀ ਹੈ। ਉਮੀਦ ਕਰਦੇ ਹਾਂ ਕਿ ਰਾਗ ਨਾਦ ਗੁਰਮਤਿ ਸੰਗੀਤ ਪ੍ਰਤੀਯੋਗਤਾ ਇਸੇ ਤਰ੍ਹਾਂ ਨਿਰੰਤਰ ਹਰ ਸਾਲ ਇਸ ਤਰ੍ਹਾਂ ਦੇ ਸਮਾਗਮ ਉਲੀਕਦੇ ਰਹਿਣ, ਤਾਂ ਜੋ ਬੱਚਿਆਂ ਦੇ ਵਿੱਚ ਗੁਰਮਤਿ ਸੰਗੀਤ ਪ੍ਰਤੀ ਰੁਚੀ ਬਣੀ ਰਹੇ। ਨਿਊ ਜਰਸੀ ਤੋਂ ਗਿੱਲ ਪ੍ਰਦੀਪ ਦੀ ਰਿਪੋਰਟ, Globalpunjabtv.